ਜਾਂਦੇ ਆ ਬਾਰਡਰ ਤੇ, ਜਿੱਥੇ ਪੁਲਿਸ ਮਿਲਟਰੀ ਲੱਗੀ ਆ, ਉਹ ਅਥਰੂ ਗੈਸ ਦੇ ਗੋਲੇ ਸਿੱਟਦੇ ਨੇ।
ਜੀ। ਜੀ।
ਇਹਦੇ ਨਾਲ ਥੋੜਾ ਬਹੁਤਾ, ਮਤਲਬ ਪ੍ਰੋਪਰ ਤਾਂ ਨਹੀਂ, ਥੋੜਾ ਬਹੁਤਾ ਫਰਕ ਪੈਂਦਾ ਵੀ ਅਸੀਂ ਬਚ ਜਾਂਦੇ ਆ ਵੀ ਉਹ ਤੋਂ, ਗੈਸ ਤੋਂ।
ਜੀ।
ਗੈਸ ਦੇ ਕਾਰਨ ਜਦੋਂ ਪਹਿਲੇ ਦਿਨ ਤੇਰਾਂ ਤੇ ਚੌਦਾਂ ਤਰੀਕ ਨੂੰ ਸਾਡੇ ਕੋਲ ਕੁਝ ਵੀ ਨਹੀਂ ਸੀ ਇਹ ਜਿਹਾ, ਜਦੋਂ ਅਸੀਂ ਪਹੁੰਚੇ ਆ, ਤੇ ਗੈਸ ਦੇ ਕਾਰਨ ਹਜੇ ਵੀ ਗਲਾ ਖਰਾਬ ਆ, ਹਨਾ।
ਜੀ। ਜੀ।
ਕਾਫੀ ਲੋਕਾਂ ਦਾ ਗਲਾ ਖਰਾਬ ਹੋਇਆ, ਜਿਵੇਂ ਲਾਈਕ ਖਨੌਰੀ ਬਾਰਡਰ ਤੇ ਇੱਕ ਕਿਸਾਨ ਦੀ ਮੌਤ ਇਸੇ ਕਰਕੇ ਹੋਈ ਆ।
ਜੀ।
ਇਹ ਹਾਂ, ਦਮ ਘੁੱਟਣ ਕਰਕੇ ਵੀ ਉਹਨਾਂ ਨੂੰ ਗ- ਦਮੇ ਦੀ ਪ੍ਰੋਬਲਮ ਵੀ ਸੀ
ਦਮ ਘੁੱਟਣ ਕਰਕੇ।
ਇਹਦੇ ਵਿੱਚ ਵੀਰੇ
ਜੀ।
ਤੇ ਗੈ-
ਜ਼ਹਿਰੀਲੀਆਂ ਗੈਸਾਂ ਵੀ ਹੁੰਦੀਆਂ ਜਿਹੜੀਆਂ ਮਤਲਬ ਕਿ ਗਲ ਨੂੰ ਖਰਾਬ ਕਰਦੀਆਂ।
ਹਾਂ, ਵੀ ਉਹਦੇ ਕਰਕੇ ਅ, ਇਹ ਮਾ- ਮਾਸਕ ਦਾ ਫਿਰ ਅਸੀਂ ਲਾਉਂਦੇ ਹਾਂ।
ਜੀ। ਜੀ ਸਰ, ਤੁਸੀਂ ਕੀ ਕਰਦੇ ਹੋ?
ਮੈਂ ਪੰਜਾਬੀ ਯੂਨੀਵਰਸਿਟੀ ਚ ਜਰਨਲਿਜ਼ਮ ਕਰ ਰਿਹਾ ਜੀ।
ਜਰਨਲਿਜ਼ਮ ਯਾਨੀ ਕਿ ਪੱਤਰਕਾਰੀ ਕਰ ਰਹੇ ਹੋ।
ਹਾਂ, ਜਿਹਦੇ ਚ ਮੇਰਾ ਜਿਹਦੇ ਚ ਮੇਰਾ ਇੱਕ ਇਹ ਵੀ ਮੈਂ ਸਾਡੀ ਸਟੂਡੈਂਟ ਆਰਗੇਨਾਈਜੇਸ਼ਨ ਆ ਉੱਥੇ Punjabi University D S O, Democratic Student Organisation, ਉਹ ਚ ਮੈਂ ਪੰਜ ਸਾਲਾਂ ਤੋਂ ਵਰਕ ਕਰ ਰਿਹਾ।
ਜੀ।
ਇੱਕ ਤਾਂ ਐਕਟਿਵਿਸਟ ਵੀ ਹਾਂ, ਨਾਲ ਨਾਲ ਹੁਣ ਜਰਨਲਿਜ਼ਮ ਵੀ ਕਰ ਰਿਹਾ।
ਜੀ। ਜੀ ਜੀ ਸਰ, ਤੁਸੀਂ ਫਰੰਟ ਲਾਈਨ ਤੇ ਜਾ ਕੇ ਕੀ ਪੋਜੀਸ਼ਨ ਦੇਖੀ ਅੱਜ ਸਵੇਰੇ, ਜਦੋਂ ਕਿ ਗਿਆਰਾਂ ਵਜੇ ਕਾਲ ਦਿੱਤੀ ਗਈ ਸੀ ਦਿੱਲੀ ਨੂੰ ਕੂਚ ਕੀਤਾ ਜਾਏਗਾ, ਲੇਕਿਨ ਅੱਗੇ ਜਾਂਦੇ ਨੇ ਜਦੋਂ ਆਪਣੇ ਕਿਸਾਨ ਤਾਂ ਉਹਨਾਂ ਤੇ ਅਟੈਕ ਕੀਤਾ ਜਾਂਦਾ ਹੈ।
ਅਹ ਜਿਹੜੀ ਕਾਲ ਸੀ ਗਿਆਰਾਂ ਤਰੀਕ ਦੀ ਨਾ, ਮਤਲਬ ਉਹਦੇ ਚੋਂ ਚਲੋ ਗਿਆਰਾਂ ਵਜੇ ਅਸੀਂ ਮਤਲਬ ਛੇ ਸੱਤ ਵਜੇ ਮਤਲਬ ਬਾਰਡਰ ਤੇ ਇਕੱਠੇ ਹੋ ਗਏ ਸੀ, ਹਨਾ, ਸਾਰੀ ਭੀੜ ਹੋ ਗਈ, ਚਲੋ ਇਕੱਠ ਹੋ ਗਿਆ, ਮਤਲਬ ਦੇਖਣ ਲੱਗ ਗਏ ਪੋਜੀਸ਼ਨ ਕਿਵੇਂ ਸੈਟਲ ਆਊਗਾ, ਕੀ ਕਰ ਸਕਦੇ ਅਸੀਂ ਨਾ।
ਜੀ। ਜੀ।
ਮਤਲਬ ਇੱਕ ਇਧਰੋਂ ਕਿਸਾਨਾਂ ਦੇ ਪੈਂਤਰੇ ਹਨਾ ਵੀ ਉਹ ਕਿਵੇਂ ਸੋਚਦੇ ਸੀਗੇ, ਉਹ ਕਰਨ ਬਾਰੇ ਚੱਲ ਰਿਹਾ ਸੀਗਾ ਪ੍ਰੋਗਰਾਮ। ਤੇ ਗਿਆਰਾਂ ਕੁ ਵੱਜ ਗਏ, ਉੱਥੇ ਸਟੇਜ ਚੱਲ ਪਿਆ ਹਨਾ, ਸਟੇਜ ਤੇ ਗੱਲ ਹੁੰਦੀ ਰਹੀ, ਇਹਨਾਂ ਨੂੰ ਮੀਟਿੰਗ ਲਈ ਸੱਦਿਆ ਗਿਆ ਹਨਾ।
ਜੀ। ਜੀ।
ਇਹ ਮੀਟਿੰਗ ਚ ਬਾਗੇ ਚਾਰ ਚੂਰ ਵੱਜ ਗਏ ਉਹੀ ਕੰਮਾਂ ਚ।
ਜੀ।
ਉਹਦੇ ਚ ਪਰ ਇਹ ਸੀ ਵੀ ਜਿਹੜੇ ਨੌਜਵਾਨ ਸੀਗੇ, ਜਿਨ੍ਹਾਂ ਚ ਰੋਸ ਬਹੁਤ ਆ ਨਾ, ਨੌਜਵਾਨਾਂ ਚ ਦਲੇਰੀ ਵੀ ਬਹੁਤ ਹੁੰਦੀ ਹੈ, ਰੋਸ ਵੀ ਸੀਗਾ ਇਹ ਚੀਜ਼ਾਂ ਨੂੰ ਲੈ ਕੇ।
ਜੀ। ਜੀ।
ਉਹ ਫਿਰ ਅੱਗੇ ਆਏ, ਅੱਗੇ ਜਾਂਦੇ ਸੀ ਅਥਰੂ ਗੈਸ ਦੇ ਗੋਲੇ, ਮਤਲਬ ਅਣਗਿਣਤ ਗੋਲੇ ਕਰ ਸਕਦੇ ਆ।
ਜੀ।
ਜਿਵੇਂ ਲਾਈਕ ਨਾ ਤੇਰਾਂ ਤਰੀਕ ਨੂੰ ਹਿੰਦੁਸਤਾਨ ਟਾਈਮਜ਼ ਦੀ ਇੱਕ ਰਿਪੋਰਟ ਆ, ਉਹ ਕਹਿੰਦੀ ਵੀ ਪੈਂਤੀ ਸੌ ਗੋਲਾ ਚੱਲਿਆ ਇੱਕ ਦਿਨ ਚ, ਜ- ਤੇ ਜਦੋਂ ਸਭ ਤੋਂ ਪਹਿਲਾ ਦਿਨ ਤੇਰਾਂ ਤਰੀਕ।
ਇੱਕ ਦਿਨ ਦਾ, ਜਦ ਕਿ ਇੰਨਾ ਕਿਸੇ ਜਦੋਂ ਦੁਸ਼ਮਣਾਂ ਦੇ ਨਾਲ ਲੜਾਈ ਕੀਤੀ ਜਾਂਦੀ ਹੈ ਤਾਂ ਵੀ ਨਹੀਂ ਚਲਾਏ ਜਾਂਦੇ ਨੇ।
ਇਹ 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 ਨਾ ਮਤਲਬ ਜਿਵੇਂ ਅ, ਅ, ਫਲਸਤੀਨ ਚ ਲੜਾਈ ਹੋ ਰਹੀ ਹੈ ਨਾ, ਉੱਥੇ ਡਰੋਨ ਉਹ ਬੰਬ ਸਿੱਟੇ ਜਾਂਦੇ ਨੇ, ਇੱਥੇ ਡਰੋਨ ਨਾਲ ਉਵੇਂ ਬੰਬ ਸਿੱਟੇ ਜਾਂਦੇ ਨੇ।
ਜੀ, ਅੱਜ ਵੀ ਜਿਹੜੀ ਹੁਣੇ ਥੋੜੇ ਦੇਰ ਸਮਾਂ ਪਹਿਲੇ ਦੇ ਡਾਕਟਰਾਂ ਦੇ ਕੋਲ ਡਰੋਨ ਰਾਹੀਂ ਬੰਬ ਸੁੱਟਿਆ ਗਿਆ, ਕਿੰਨੀ ਕੁ ਇਨਸਾਨੀਅਤ ਦਿਖਾਈ ਜਾ ਰਹੀ ਹੈ ਸਰਕਾਰਾਂ ਵੱਲੋਂ?
ਹਾਂ, ਮਤਲਬ ਤੁਸੀਂ ਡਾਕਟਰ ਇੱਕ ਮਰੀਜ਼ ਦਾ ਇਲਾਜ ਕਰ ਰਿਹਾ ਉੱਥੇ, ਉਹਦੇ ਉੱਤੇ ਆ ਕੇ ਬੰਬ ਡਿੱਗ ਜਾਂਦਾ ਹਨਾ।
ਜੀ।
ਮਤਲਬ ਸਟੇਜ ਤੇ ਮਤਲਬ ਘੱਟੋ ਘੱਟ ਨਾ ਨਾ ਕਰਦੇ ਅੱਠ ਸੱਤ ਅੱਠ ਸੌ ਮੀਟਰ ਦੂਰ ਸਟੇਜ ਲੱਗੀ ਹੋਈ ਆ, ਸਟੇਜ ਤੇ ਬੁਲਾਰੇ ਬੋਲ ਰਹੇ ਨੇ, ਤੁਸੀਂ ਸਟੇਜ ਦੇ ਉੱਤੇ ਡਿੱਗ ਦਿੰਦੇ ਹੋ, ਕਿਸੇ ਟਰਾਲੀ ਤੇ ਗਿਰ ਦਿੰਦੇ ਹੋ ਪੂਰੇ।
ਜੀ। ਜੀ।
ਇਹ ਤੁਹਾਡਾ ਮਤਲਬ ਜਿਹੜਾ ਰਵੱਈਆ ਪ- ਸਰਕਾਰ ਦਾ, ਮਤਲਬ ਸਰਕਾਰ ਦਾ ਰਵੱਈਆ ਕੋਈ ਬਹੁਤਾ ਚੰਗਾ ਨਹੀਂ ਹੈਗਾ ਲੋਕਾਂ ਪ੍ਰਤੀ, ਮਤਲਬ ਇਹ ਰੂਡ ਆ ਵੀ ਸ਼ਾ- ਸ਼ਾਇਦ ਤੁਹਾਨੂੰ ਐਂ ਲੱਗਦਾ ਵੀ ਜਦੋਂ ਪਿਛਲੀ ਵਾਰੀ ਦੋ ਹਜ਼ਾਰ ਵੀਹ ਚ ਕਿਸਾਨ ਉਰੋਂ ਬੈਰੀਕੇਡ ਤੋੜ ਕੇ ਕਰਨਾਲ ਬਾਈਪਾਸ ਵਾਲੇ ਤੋੜੇ, ਸ਼ੰਭੂ ਵਾਲਾ ਤੋੜਿਆ, ਉਹ ਤੋੜ ਕੇ ਜਦੋਂ ਦਿੱਲੀ ਪਹੁੰਚੇ ਨੇ ਨਾ ਛੱਬੀ ਜਨਵਰੀ ਨੂੰ, ਉਹ ਉਹਨਾਂ ਨੂੰ ਦਿੱਕਤ ਦੇ ਰਿਹਾ।
ਜੀ। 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 ਜੀ।
ਉਹ ਜਿਵੇਂ ਕਿਹਾ ਨਾ ਮੋਦੀ ਕਿਸੇ ਨੇ ਨਹੀਂ ਦਬਾਇਆ, ਮੋਦੀ ਕਿਸਾਨਾਂ ਨੇ ਦਬਾ ਲਿਆ।
ਜੀ।
ਹੁਣ ਮੋਦੀ ਉਹਦੀ ਖੁੰਦਕ ਕੱਢ ਰਿਹਾ, ਜਿਵੇਂ ਨਾਰਮਲ ਆਪਣੇ ਘਰਾਂ 'ਚ ਵੀ ਹੁੰਦਾ ਨਾ ਵੀ ਇੱਕ ਜੇ ਖੁੰਦਕ ਜੀ ਕੱਢਦਾ, ਉਹ ਖੁੰਦਕ ਹੈ ਇਸ ਟਾਈਮ ਹਨਾ।
ਜੀ। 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 ਜੀ।
ਵੀ ਸਾਨੂੰ ਐਂ ਲੱਗਦਾ ਖੱਟਰ ਦਾ ਤਾਂ ਕੋਈ ਲੱਲਾ ਖੱਖਾ ਹੀ ਨਹੀਂ ਸੀ, ਖੱਟਰ ਨੂੰ ਕੀ ਜ਼ੋਰ ਪਿਆ ਇੰਨਾ ਲਾਉਣ ਦਾ ਹਨਾ।
ਜੀ। ਜੀ।
ਉਹਦੇ ਉਹਦੇ ਤੇ ਵੀ ਪ੍ਰੈਸ਼ਰ ਆ ਵੀ ਹੁਣ ਉਹ ਇੰਨਾ ਬਰੂਟਲ ਹੋ ਗਏ, ਇਹ ਦੇਖ ਨਹੀਂ ਰਹੇ।
ਜੀ।
ਮਤਲਬ ਇੰਨੀ ਬਰੂਟੈਲਿਟੀ ਵੀ ਤੁਸੀਂ ਇੱਕ ਚੌਵੀ ਸਾਲਾਂ ਦਾ ਮੁੰਡਾ ਉਹ ਜਿਹੜਾ ਖਨੌਰੀ ਮਰਿਆ ਨਾ, ਉਹਦੇ ਗੋਲੀ ਉੱਪ- ਅਹ ਗਰਦਨ ਦੇ ਪਿੱਛੋਂ ਦੀ ਲਿਕ- ਅਹ ਵੱਜ ਕੇ ਗਲੇ ਚੋਂ ਅੱਗੇ ਨਿਕਲੀ ਹੈ।
ਜੀ ਜੀ
ਤਿੰਨ ਭੈਣਾਂ ਦਾ ਇਕੱਲਾ ਭਰਾ ਸੀਗਾ।
ਮੌਕੇ ਤੇ ਮੌਤ ਹੋਣ ਕਾਰਨ ਉਹਨਾਂ ਦੇ ਪਰਿਵਾਰ ਤੇ ਕੀ ਬੀਤੀ ਹੋਏਗੀ?
ਤੁਸੀਂ ਦੇਖੋ, ਮਤਲਬ ਤਿੰਨ ਭੈਣਾਂ ਦਾ ਇਕੱਲਾ ਭਰਾ ਹੋਣਾ, ਮਤਲਬ ਕਿੰਨੇ ਮਤਲਬ ਇੱਛਾਵਾਂ ਨਾਲ ਮੰਗਿਆ ਹੋਊਗਾ ਭਰਾ ਨਾ ਕਿ, ਤੇ ਚੌਵੀ ਸਾਲ ਦਾ ਜਵਾਕ ਸੀਗਾ ਉਹ, ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਵੀ ਦਿੱਤਾ ਯਾਰ।
ਜੀ। ਜੀ। ਜੀ।
ਕੋਈ ਇਨਸਾਨ, ਅਸੀਂ ਵੀ ਖੜੇ ਸੀ, ਸਾਡੇ ਮਤਲਬ ਸ਼ੈਲਸ ਮਾਰੇ ਗਏ ਉਹ ਹਨਾ, ਤੇ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ।
ਜੀ। ਜੀ।
ਠੀਕ ਹੈ, ਚਲੋ ਬਚਾ ਰਹਿ ਗਿਆ ਸਾਡਾ ਨਾ, ਕਈ ਬੰਦਿਆਂ ਦੇ ਵੱਜੇ ਵੀ।
ਜੀ।
ਤੁਸੀਂ ਉਹਨਾਂ ਨੇ ਕੋਈ ਧਿਆਨ ਨਹੀਂ ਦੇ ਰਹੇ ਪੁਲਿਸ ਹੁਣ ਵੀ। ਤਾਂ ਹੀ ਇਹ ਗਿਆਰਾਂ ਵਾਲੀ ਕੋਲ ਵੀ ਇਸੇ ਕਰਕੇ ਰੱਦ ਜੀ ਹੋ ਗਈ ਇੱਕ ਤਰ੍ਹਾਂ ਦੀ ਵੀ ਜ- ਅਹ ਚ- ਜਿਹੜਾ ਦਿੱਲੀ ਜਾਂਦਾ, ਮਤਲਬ ਪਲਾਨ ਨਹੀਂ ਹੋ ਪਾਇਆ ਇਹਨਾਂ ਤੋਂ, ਵੀ ਲੜਿਆ ਨਹੀਂ ਗਿਆ ਹਨਾ, ਇਹ ਤਰੀਕਾ ਨਹੀਂ ਸਮਝ ਆਇਆ ਵੀ ਕਿਵੇਂ ਇਹਨੂੰ ਡੀਲ ਕਰੀਏ।
ਜੀ। ਇੱਕ ਪਾਸੇ ਜਦੋਂ ਅਸੀਂ ਦੂਸਰੇ ਦੀ ਸਰਹੱਦ 'ਚ ਜਾਂਦੇ ਹਾਂ, ਕਿਸੇ ਦੂਸਰੇ ਥਾਣੇ ਦੇ ਵਿੱਚ ਵੀ ਜਾਂਦੇ ਹਾਂ ਅਦਰ ਸਟੇਟ ਤੋਂ, ਤਾਂ ਉਤੋਂ ਥਾਣੇ ਦੀ ਪਰਮਿਸ਼ਨ ਲਈ ਜਾਂਦੀ ਹੈ, ਲੇਕਿਨ ਇੱਥੇ ਦੂਜੀ ਸਰਹੱਦ ਦੇ ਵਿੱਚ, ਪੰਜਾਬ ਦੀ ਸਰਹੱਦ ਦੇ ਵਿੱਚ ਡਰੋਨ ਚਲਾ ਕੇ ਸੁੱਟੇ ਜਾਂਦੇ ਨੇ ਬੰਬ। ਕੀ ਸਰਕਾਰਾਂ ਇਹਦੇ ਵਿੱਚ ਕਿਤੇ ਨਾ ਕਿਤੇ ਗਲਤੀ ਆਪਣੀ ਮਹਿਸੂਸ ਨਹੀਂ ਕਰਨਗੀਆਂ?
ਨਹੀਂ, ਉਹ ਪੰਜਾਬ ਤੁਸੀਂ ਮਤਲਬ ਇਹ ਨਾ ਛੱਡ ਦੋ ਵੀ ਸਰਕਾਰ ਇਹ ਪੰਜਾਬ ਦੀ ਆ, ਇਹ ਹਰਿਆਣੇ ਦੀ ਆ, ਇਹ ਸਾਰੇ ਰਲੇ ਮਿਲੇ ਹੁੰਦੇ ਨੇ, ਅੱਡ ਕੋਈ ਨਹੀਂ ਹੁੰਦਾ। ਦਿੱਲੀ ਵਾਲੀ ਮਤਲਬ ਪੰਜਾਬ ਵੀ ਤਾਂ ਦਿੱਲੀ ਤੋਂ ਹੀ ਚੱਲ ਰਿਹਾ, ਕੇਜਰੀਵਾਲ ਚਲਾ ਰਿਹਾ, ਭਗਵੰਤ ਮਾਨ ਥੋੜ੍ਹਾ ਚਲਾ ਰਿਹਾ।
ਜੀ।
ਐਮਪੀ ਦੀਆਂ ਵੋਟਾਂ 'ਚ ਭਗਵੰਤ ਮਾਨ ਕੇਜਰੀਵਾਲ ਦੀ ਗੱਡੀ ਦੇ ਬਾਹਰ ਲਮਕ ਰਿਹਾ।
ਜੀ।
ਮਤਲਬ ਪੰਜਾਬ ਦਾ ਮੁੱਖ ਮੰਤਰੀ, ਮਤਲਬ ਤੁਸੀਂ ਉਹ ਕੇਜਰੀਵਾਲ ਕੀ ਆ?
ਜੀ।
ਤੁਸੀਂ ਕੇਜਰੀਵਾਲ ਦੇ- ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ ਆ, ਤੂੰ ਉੱਥੇ ਦਾ ਭਰਾਵਾ, ਤੂੰ ਮ- ਗੱਡੀ ਦੇ ਵਿੱਚ ਬਹਿ। ਐਮਪੀ ਦੀਆਂ ਵੋਟਾਂ 'ਚ ਇਸੇ ਕਰਕੇ ਆ ਰਿਹਾ, ਲੋਕਾਂ ਨੂੰ ਮਤਲਬ ਰੋਸ ਹੋਇਆ ਵੀ ਸਾਡਾ ਮੁੱਖ ਮੰਤਰੀ ਯਾਰ ਗੱਡੀ ਮਤਲਬ ਬਾਹਰ ਲਮਕ ਰਿਹਾ। ਹੁਣ ਭਗਵੰਤ ਮਾਨ ਨੇ ਬਿਆਨ ਦਿੱਤਾ ਵੀ ਮੈਂ ਕਿਸਾਨਾਂ ਦੇ ਨਾਲ ਆ, ਮੈਂ ਚਾਹੁੰਦਾ ਵੀ ਕਿਸਾਨਾਂ ਦੀ ਗੱਲਬਾਤ ਹੋਵੇ।
ਜੀ। ਜੀ।
ਠੀਕ ਆ, ਉਹਨੇ ਮੀਟਿੰਗਾਂ ਵੀ ਸੱਦੀਆਂ ਨਾ, ਪਰ ਮੈਨੂੰ ਕਿਤੋਂ ਸੋਰਸ ਸੀ ਸਾਡਾ ਕੋਈ ਨੌਨ ਸੀ ਪੁਲਿਸ ਵਾਲੇ, ਉਹਨਾਂ ਨੇ ਦੱਸਿਆ ਵੀ ਸਾਨੂੰ ਪਿੱਛੋਂ ਹਦਾਇਤ ਆ ਵੀ ਜੇ ਇਹੋ ਜਿਹੀਆਂ ਟਰਾਲੀਆਂ ਨੇ ਜਿਹੜੀਆਂ ਵੀ ਜਾਂ ਇਹੋ ਜਿਹੇ ਟਰੈਕਟਰ ਨੇ ਜਿਹੜੇ ਬੈਰੀਕੇਡ ਤੋੜ ਸਕਦੇ ਨੇ, ਮੋਡੀਫਾਈ ਕਰਾਏ ਹੋਏ ਨੇ, ਉਹਨਾਂ ਨੂੰ ਰੋਕੋ, ਤੇ ਉਹਨਾਂ ਨੇ ਰੋਕੇ ਵੀ।
ਜੀ। ਜੀ। ਜਿਵੇਂ ਕਿ ਪਿੱਛੇ ਜੇ ਹੁਣ ਲੰਗਰ ਲਿਆਏ ਜਾਂਦੇ ਸੀ ਕਿਸਾਨਾਂ ਵਾਸਤੇ, ਲੰਗਰ ਪ੍ਰੋਵਾਈਡ ਕਰਨ ਵਾਸਤੇ ਟਰਾਲੀਆਂ ਆ ਰਹੀਆਂ ਸੀ, ਉਹਨਾਂ ਨੂੰ ਰਸਤੇ ਵਿੱਚ ਹੀ ਸੜਕਾਂ ਤੇ ਰੋਕਿਆ ਗਿਆ।
ਮਤਲਬ ਪੰਜਾ
ਉਹ ਤਾਂ ਕੋਈ ਹਰਿਆਣਾ ਸਰਕਾਰ ਜਾਂ ਸੈਂਟਰ ਗਵਰਨਮੈਂਟ ਆਣ ਕੇ ਤਾਂ ਨਹੀਂ ਰੋਕ ਰਹੀ ਹੈ?
ਹਾਂ, ਪੰਜਾਬ ਸਰਕਾਰ ਤਾਂ ਬਹੁਤ ਧੱਕਾ ਕਰ ਰਹੀ ਹੈ। ਪੰਜਾਬ ਸਰਕਾਰ ਵੀ ਕੋਈ ਸਾਡੇ ਕਿਸਾਨਾਂ ਦੇ ਨਾਲ ਨੂੰ ਨਹੀਂ ਹੈਗੀ।
ਜੀ।
ਉਹ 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 ਵੀ ਚਾਹੁੰਦੇ ਨੇ ਵੀ ਯਾਰ ਖੇ ਮਤਲਬ ਇਹ ਪ੍ਰਾਈਵੇਟਾਈਜੇਸ਼ਨ ਹੋ ਜਾਏ ਖੇਤੀ ਦੀ ਵੀ, ਵੀ ਉਹਨਾਂ ਨੂੰ ਨਹੀਂ ਲੱਗ ਉਹਨੂੰ ਕੋਈ ਲੱਗ ਅੱਖਾਂ ਨੇ ਭਗਵੰਤ ਮਾਨ ਨੂੰ।
ਜੀ।
ਭਗਵੰਤ ਮਾਨ ਬੜਾ ਮਤਲਬ ਬੋਲਾ ਜਿਹਾ ਬੰਦਾ, ਚਲਾ ਤਾਂ ਕੇਜਰੀਵਾਲ ਰਿਹਾ ਹੁਣ ਨਾ, ਜਾਂ ਰਾਘਵ ਚੱਢੇ ਅੱਗੇ ਚਲਾ ਰਹੇ ਨੇ।
ਜੀ।